ਤਾਂ ਦੇਖ ਰਹੇ ਹੋ ਤੁਸੀਂ ਗੁਰਦੁਆਰਾ ਬਿਵਾਨਗੜ੍ਹ ਤੋਂ ਜਿਹੜਾ ਮਹੱਲਾ ਆ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਆਰੰਭ ਕਰ ਦਿੱਤਾ ਗਿਆ। ਤਾਂ ਹੁਣ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ ਉੱਥੋਂ ਜਿਹੜੇ ਮਹੱਲਾ ਲੈ ਕੇ ਜਾਣਗੇ ਤਾਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਜਾ ਕੇ ਸਮਾਪਤੀ ਹੋਵੇਗੀ। ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿਸ ਤਰੀਕੇ ਨਾਲ ਫੌਜਾਂ ਦੇ ਵੱਲੋਂ ਜਿਹੜਾ ਮਹੱਲਾ ਕੱਢਿਆ ਜਾ ਰਿਹਾ, ਦੇਖ ਰਹੇ ਹੋ ਤੁਸੀਂ। ਫੌਜਾਂ ਦੇ ਵੱਲੋਂ ਜਿਹੜੀ ਤਿਆਰੀ ਕਰ ਲਈ ਗਈ ਹੈ, ਨਿਹੰਗ ਸਿੰਘ ਫੌਜਾਂ ਦੇ ਵੱਲੋਂ ਤੁਰ ਪਿਆ ਇੱਥੋਂ ਮਹੱਲਾ। ਤੁਸੀਂ ਦੇਖ ਰਹੇ ਹੋ ਗੁਰਦੁਆਰਾ ਬਿਵਾਨਗੜ੍ਹ ਤੋਂ ਨਿਕਲ ਚੁੱਕੇ ਨੇ ਬਾਬਾ ਬਲਵੀਰ ਸਿੰਘ ਜੀ ਫੌਜਾਂ ਨੂੰ ਨਾਲ ਲੈ ਕੇ। ਤਾਂ ਤੁਸੀਂ ਦੇਖ ਰਹੇ ਹੋ ਲਗਾਤਾਰ ਜੈਕਾਰਿਆਂ ਦੀ ਗੂੰਜ ਦੇ ਨਾਲ ਇਹ ਜਿਹੜਾ ਮਹੱਲਾ ਕੱਢਿਆ ਜਾ ਰਿਹਾ, ਤਾਂ ਤੁਸੀਂ ਦੇਖ ਰਹੇ ਹੋ, ਦੇਖ ਸਕਦੇ ਹੋ ਤੁਸੀਂ ਗੁਰਦੁਆਰਾ ਬਿਵਾਨਗੜ੍ਹ ਤੋਂ ਇਹ ਜਿਹੜੀਆਂ ਤਸਵੀਰਾਂ ਤੁਸੀਂ ਸਿੱਧੀਆਂ ਦੇਖ ਰਹੇ ਹੋ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਜਿਹੜਾ ਮਹੱਲਾ ਆ ਉਹ ਤੋਰ ਲਿਆ ਗਿਆ। ਤਾਂ ਕਿਸ ਤਰੀਕੇ ਦੇ ਨਾਲ ਘੋੜ ਸਵਾਰੀ ਕੀਤੀ ਹੋਈ ਆ ਫੌਜਾਂ ਦੇ ਵੱਲੋਂ, ਪੂਰਾ ਸੱਜ ਧੱਜ ਕੇ ਨਿਹੰਗ ਸਿੰਘ ਫੌਜਾਂ ਇੱਥੋਂ ਤੁਰ ਪਈਆਂ ਨੇ। ਤਾਂ ਜਿਹੜਾ ਮਹੱਲਾ ਆ ਇੱਥੋਂ ਆਰੰਭ ਹੋ ਚੁੱਕਿਆ ਹੈ, ਦੇਖ ਸਕਦੇ ਹੋ ਤੁਸੀਂ ਤਸਵੀਰਾਂ ਗੁਰਦੁਆਰਾ ਬਿਵਾਨਗੜ੍ਹ ਤੋਂ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ ਬੁੱਢਾ ਦਲ ਦੇ ਮੁਖੀ ਇੱਥੋਂ ਜਿਹੜਾ ਮਹੱਲਾ ਆ ਉਹ ਲੈ ਕੇ ਤੁਰ ਚੁੱਕੇ ਨੇ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਨਿਹੰਗ ਸਿੰਘ ਫੌਜਾਂ ਜਿਹੜੀਆਂ ਸੱਜ ਧੱਜ ਕੇ ਤੁਰ ਪਈਆਂ ਨੇ। ਸਫਰ ਸ਼ਹਾਦਤ ਸ਼ਹੀਦੀ ਜੋੜ ਮੇਲ ਨੂੰ ਸਮਰਪਿਤ ਇਹ ਜਿਹੜਾ ਮਹੱਲਾ ਇੱਥੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੱਢਿਆ ਜਾ ਰਿਹਾ। ਤਾਂ ਨਿਹੰਗ ਸਿੰਘ ਜਥੇਬੰਦੀਆਂ ਦੇਖ ਸਕਦੇ ਹੋ ਤੁਸੀਂ ਜੈਕਾਰਿਆਂ ਦੀ ਗੂੰਜ ਦੇ ਨਾਲ ਜਿਹੜਾ ਮਹੱਲਾ ਇੱਥੋਂ ਆਰੰਭ ਹੋ ਚੁੱਕਿਆ ਹੈ। ਤਾਂ ਇਹ ਜਿਹੜੀਆਂ ਤਸਵੀਰਾਂ ਤੁਸੀਂ ਸਿੱਧੀਆਂ ਦੇਖ ਰਹੇ ਹੋ ਗੁਰਦੁਆਰਾ ਬਿਵਾਨਗੜ੍ਹ ਤੋਂ, ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਫੌਜਾਂ ਜਿਹੜੀਆਂ ਨੇ ਗੁਰੂ ਕੀਆਂ ਲਾਡਲੀਆਂ ਫੌਜਾਂ ਤੁਰ ਚੁੱਕੀਆਂ ਨੇ ਇੱਥੋਂ, ਮਹੱਲਾ ਜਿਹੜਾ ਆਰੰਭ ਹੋ ਚੁੱਕਿਆ। ਤਾਂ ਤੁਸੀਂ ਦੇਖ ਰਹੇ ਹੋ ਸ਼ਾਹੀ ਸਵਾਰੀ ਵਾਲੇ ਜਿਹੜੇ ਘੋੜੇ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਬਾਬਾ ਬਲਵੀਰ ਸਿੰਘ ਜੀ ਆ ਰਹੇ ਨੇ ਉਧਰੋਂ ਫੌਜਾਂ ਨੂੰ ਨਾਲ ਲੈ ਕੇ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਪੂਰੇ ਜਾਹੋ ਜਲਾਲ ਦੇ ਨਾਲ ਜਿਹੜਾ ਮਹੱਲਾ ਹੈ ਇੱਥੋਂ ਆਰੰਭ ਹੋ ਚੁੱਕਿਆ। ਦੇਖ ਰਹੇ ਹੋ ਤੁਸੀਂ ਫੌਜਾਂ ਪੂਰੀ ਤਿਆਰੀ ਦੇ ਨਾਲ ਆ ਰਹੀਆਂ ਨੇ, ਦੇਖ ਰਹੇ ਹੋ ਤੁਸੀਂ ਬਾਬਾ ਬਲਵੀਰ ਸਿੰਘ ਜੀ ਬੁੱਢਾ ਦਲ ਵਾਲੇ, ਦੇਖ ਰਹੇ ਹੋ ਤੁਸੀਂ। ਤਾਂ ਮਹੱਲਾ ਜਿਹੜਾ ਆਰੰਭ ਹੋ ਚੁੱਕਿਆ, ਤਾਂ ਬਾਬਾ ਜੀ ਬੈਠੇ ਨੇ ਗੱਡੀ ਦੇ ਵਿੱਚ, ਦੇਖ ਸਕਦੇ ਹੋ ਤੁਸੀਂ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ ਬੁੱਢਾ ਦਲ ਵਾਲੇ। ਤਾਂ ਦੇਖ ਸਕਦੇ ਹੋ ਤੁਸੀਂ ਨਿਹੰਗ ਸਿੰਘ ਫੌਜਾਂ ਦਾ ਜਿਹੜਾ ਇਹ ਮਹੱਲਾ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਆਰੰਭ ਹੋ ਚੁੱਕਿਆ ਹੈ। ਤਾਂ ਤੁਸੀਂ ਦੇਖ ਰਹੇ ਹੋ ਸੰਗਤ ਜੀ ਕਿਸ ਤਰੀਕੇ ਦੇ ਨਾਲ ਭਾਰੀ ਗਿਣਤੀ ਦੇ ਵਿੱਚ ਨਿਹੰਗ ਸਿੰਘ ਫੌਜਾਂ ਪਹੁੰਚ ਚੁੱਕੀਆਂ ਨੇ ਇੱਥੇ। ਤਾਂ ਦੇਖ ਰਹੇ ਹੋ ਤੁਸੀਂ ਆਰੰਭ ਹੋ ਚੁੱਕਿਆ ਇੱਥੋਂ ਮਹੱਲਾ। ਇਹ ਬਾਬਾ ਜੀ ਦੀ ਸ਼ਾਹੀ ਸਵਾਰੀ ਵਾਲਾ ਘੋੜਾ ਹੈ। ਤਾਂ ਦੇਖ ਰਹੇ ਹੋ ਤੁਸੀਂ, ਬਹੁਤ ਹੀ ਵੱਡਾ ਇਕੱਠ ਹੈ ਜੋ ਦੇਖ ਰਹੇ ਹੋ ਤੁਸੀਂ। ਬਾਬਾ ਬਲਵੀਰ ਸਿੰਘ ਜੀ ਬੁੱਢਾ ਦਲ ਵਾਲੇ। ਤਾਂ ਫੌਜਾਂ ਜਿਹੜੀਆਂ ਨਾਲ ਤੁਰ ਪਈਆਂ ਨੇ ਉਹਨਾਂ ਤੇ ਦੇਖ ਰਹੇ ਹੋ ਤੁਸੀਂ, ਦੇਖ ਰਹੇ ਹੋ ਤੁਸੀਂ ਭਾਰੀ ਗਿਣਤੀ ਦੇ ਵਿੱਚ ਜਿਹੜਾ ਇਕੱਠ ਇੱਥੇ ਨਿਹੰਗ ਸਿੰਘ ਫੌਜਾਂ ਦੇ ਵੱਲੋਂ ਮਹੱਲਾ ਕੱਢਣ ਲਈ ਕੀਤਾ ਗਿਆ। ਤਾਂ ਤੁਸੀਂ ਦੇਖ ਰਹੇ ਹੋ ਨੀਲੇ ਬਾਣੇ ਹੀ ਬਾਣੇ ਨਜ਼ਰ ਆ ਰਹੇ ਨੇ। ਦੇਖ ਰਹੇ ਹੋ ਤੁਸੀਂ ਬਾਬਾ ਜੀ ਦੇ। ਦੇਖ ਰਹੇ ਹੋ ਫੌਜਾਂ ਤੁਰ ਪਈਆਂ ਨੇ। ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਨਿਹੰਗ ਸਿੰਘਾਂ ਦੇ ਵੱਲੋਂ ਜਿਹੜਾ ਮਹੱਲਾ ਕੱਢਿਆ ਜਾ ਰਿਹਾ। ਸੰਗਤਾਂ ਤੁਰ ਪਈਆਂ ਨੇ, ਜਿਹੜਾ ਪੈਦਲ ਨਗਰ ਕੀਰਤਨ ਕੱਢਿਆ ਜਾਵੇਗਾ। ਤਾਂ ਤੁਸੀਂ ਦੇਖ ਰਹੇ ਹੋ ਗੱਤਕੇ ਦੇ ਜੌਹਰ ਵੀ ਦਿਖਾਏ ਜਾ ਰਹੇ ਨੇ। ਸੰਗਤਾਂ ਦਾ ਜਿਹੜਾ ਭਾਰੀ ਇਕੱਠ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਤੁਸੀਂ ਦੇਖ ਰਹੇ ਹੋ ਤਸਵੀਰਾਂ। ਇਹ ਬਾਰਿਸ਼ ਵੀ ਪੈ ਰਹੀ ਹੈ ਸੰਗਤ ਜੀ, ਪਰ ਬਾਰਿਸ਼ ਦੇ ਵਿੱਚ ਵੀ ਸੰਗਤਾਂ ਦਾ ਜਿਹੜਾ ਉਤਸ਼ਾਹ ਦੇਖੋ ਤੁਸੀਂ ਹੋਰ ਵੀ ਜ਼ਿਆਦਾ ਵੱਧ ਰਿਹਾ ਹੈ। ਤਾਂ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ। ਖੜੇ ਨੇ, ਖੜੇ ਨੇ ਕੋਈ ਬਸ ਕੱਟ ਲੈਣ ਲੱਗਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਾਬਾ ਜੀ, ਬਾਬਾ ਬਲਵੀਰ ਸਿੰਘ ਜੀ ਦੇਖ ਰਹੇ ਹੋ ਤੁਸੀਂ, ਮੀਡੀਆ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਉਹਨਾਂ ਦੇ ਵੱਲੋਂ। ਤਾਂ ਅੱਜ ਜਿਹੜਾ ਮਹੱਲਾ ਹੈ ਉਹਨਾਂ ਦੇ ਵੱਲੋਂ ਕੱਢਿਆ ਜਾ ਰਿਹਾ। ਤਾਂ ਫੌਜਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਤਿਆਰ ਬਰ ਤਿਆਰ ਨੇ। ਨੀਲੇ ਬਾਣੇ ਹੀ ਬਾਣੇ ਨਜ਼ਰ ਆ ਰਹੇ ਨੇ ਅੱਜ ਜੇਕਰ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਦੇਖਿਆ ਜਾਵੇ ਤਾਂ ਦੇਖ ਰਹੇ ਹੋ ਤੁਸੀਂ ਨਿਹੰਗ ਸਿੰਘ ਫੌਜਾਂ ਲਗਾਤਾਰ ਪੂਰੇ ਜਾਹੋ ਜਲਾਲ ਦੇ ਨਾਲ ਮਹੱਲੇ ਦੇ ਵਿੱਚ ਸ਼ਾਮਲ ਨੇ। ਤਾਂ ਹੁਣ ਇਹ ਜਿਹੜਾ ਮਹੱਲਾ ਗੁਰਦੁਆਰਾ ਬਿਬਾਨਗੜ੍ਹ ਤੋਂ ਹੁੰਦਿਆਂ ਹੋਇਆਂ ਮੇਨ ਗੁਰਦੁਆਰਾ ਸਾਹਿਬ ਜਿੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਾਇਆ ਗਿਆ ਸੀ, ਉਸ ਤੋਂ ਹੁੰਦਿਆਂ ਹੋਇਆਂ ਸ਼੍ਰੀ ਜੋਤੀ ਸਰੂਪ ਸਾਹਿਬ ਗੁਰਦੁਆਰਾ ਸਾਹਿਬ ਜਾ ਕੇ ਇਹ ਜਿਹੜਾ ਮਹੱਲਾ ਰੁਕੇਗਾ, ਸਮਾਪਤ ਹੋਵੇਗਾ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਭੁਜੰਗੀ ਸਿੰਘ ਵੀ ਘੋੜਿਆਂ ਤੇ ਸਵਾਰ ਹੋ ਕੇ ਦੇਖ ਰਹੇ ਹੋ ਤੁਸੀਂ।
ਤਸਵੀਰਾਂ ਸਿੱਧੀਆਂ ਤੁਸੀਂ ਦੇਖ ਰਹੇ ਹੋ ਫਤਿਹਗੜ੍ਹ ਸਾਹਿਬ ਤੋਂ ਸੰਗਤ ਜੀ। ਇਹ ਦੇਖ ਰਹੇ ਹੋ ਤੁਸੀਂ ਫੌਜਾਂ ਘੋੜ ਸਵਾਰੀ ਕਰਕੇ ਆਪਣੀਆਂ ਮਹੱਲਾ ਕੱਢ ਰਹੀਆਂ ਨੇ, ਦੇਖ ਰਹੇ ਹੋ ਤੁਸੀਂ।